ਲੋ ਜੀ, ਤੁਹਾਨੂੰ ਅੱਜ ਇੱਕ ਐਸੀ ਜਗ੍ਹਾ ਦਿਖਾਉਣ ਜਾ ਰਹੇ ਹਾਂ, ਭਦੌੜ ਤੋਂ ਛੰਨਾ ਗੁਲਾਬ ਸਿੰਘ ਰੋਡ ਤੇ ਇੱਕ ਸੰਨ 1978 ਵਿੱਚ ਇੱਕ ਜਹਾਜ਼ ਡਿੱਗਿਆ ਸੀ ਜੀ। ਬੜੀ ਹੀ ਮਤਲਬ ਮੰਦਭਾਗੀ ਘਟਨਾ ਸੀ। ਉਹ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਤਕਰੀਬਨ 46 ਸਾਲ ਪਹਿਲਾਂ ਸਾਡੇ ਭਦੌੜ ਪਿੰਡ ਦੇ ਵਿੱਚ ਇੱਕ ਬਹੁਤ ਹੀ ਦਰਦਨਾਕ ਘਟਨਾ ਹੋਈ ਸੀ, ਜਿਸ ਦੇ ਬਾਰੇ ਤੁਹਾਨੂੰ ਬਿੰਦਰ ਭਦੌੜ ਜੀ, ਜਿਨ੍ਹਾਂ ਨੂੰ ਬਿੰਦਰ ਅਠਵਾਲ ਜੀ ਵੀ ਕਿਹਾ ਜਾਂਦਾ ਹੈ, ਉਹ ਪੂਰੇ ਵਿਸਤਾਰ ਨਾਲ ਸਮਝਾਉਣਗੇ। ਲੋ, ਮਿਲਾਉਣ ਲੱਗਿਆ ਤੁਹਾਨੂੰ ਬਿੰਦਰ ਅਠਵਾਲ ਜੀ ਨੂੰ।
ਅਸੀਂ ਜੋ ਵੀ ਅੱਜ ਤੁਹਾਡੇ ਦਰਸ਼ਕਾਂ ਦੇ ਸਾਹਮਣੇ ਇੱਕ ਬਹੁਤ ਹੀ ਪੁਰਾਣੀ ਯਾਦ ਤਾਜ਼ਾ ਕਰ ਰਹੇ ਹਾਂ, ਜਿਸ ਨੂੰ ਬੀਤੇ ਹੋਏ 46 ਸਾਲ ਹੋ ਗਏ। 78 ਦੀ ਗੱਲ ਆ, ਜਦੋਂ ਭਦੌੜ ਦੇ ਵਿੱਚ ਇੱਕ ਲਖਤ ਇਹ ਜਹਾਜ਼ ਗੁਜ਼ਰ ਰਿਹਾ ਸੀ ਤਾਂ ਐਸੀ ਹਾਹਾਕਾਰ ਮਚੀ। ਕੋਈ ਕਹਿ ਰਿਹਾ ਸੀ ਇਹ ਜਹਾਜ਼ ਕਿਲੇ ਤੇ ਡਿੱਗੂਗਾ, ਕੋਈ ਕਹਿ ਰਿਹਾ ਸੀ ਇਹ ਜਹਾਜ਼ ਤਿੰਨ ਕੁ ਤੇ ਡਿੱਗੂਗਾ, ਕੋਈ ਕਹਿ ਰਿਹਾ ਸੀ ਸਕੂਲ 'ਚ ਡਿੱਗ ਪਿਆ। ਲੋਕ ਕੋਈ ਕੋਠਿਆਂ ਤੇ, ਕੋਈ ਛੱਤਾਂ ਤੇ, ਕੋਈ ਸੜਕਾਂ ਤੇ, ਕੋਈ ਮੋਟਰਸਾਈਕਲਾਂ ਤੇ, ਜਿੱਥੇ ਜੀ ਕੀਤਾ ਲੋਕ ਖੜ੍ਹ ਖੜ੍ਹ ਕੇ ਦੇਖਣ ਲੱਗ ਗਏ। ਬਸ ਫਿਰ ਇੱਕ ਉਹ ਐਸਾ ਐਸਾ ਮਾੜਾ ਸਮਾਂ ਸੀ, ਜਦੋਂ ਲੋਕ ਦੇਖ ਰਹੇ ਸੀ ਤਾਂ ਤਾਹਾਂ ਦੇ ਉੱਪਰੋਂ ਜਿਹੜੇ ਜਹਾਜ਼ ਦੇ ਟੁਕੜੇ ਸੀ, ਉਹ ਆ ਰਹੇ ਸੀ ਘੁੱਗਦੇ। ਐਸਾ ਪਾਇਲਟ ਸੀ ਉਹ, ਜਿਸ ਪਾਇਲਟ ਨੇ ਪੂਰਾ ਭਦੌੜ ਨੂੰ ਬਚਾਇਆ। ਭਦੌੜ ਨੂੰ ਬਚਾਉਂਦਾ, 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 ਬਚਾਉਂਦਾ ਉਹ ਛੰਨਾ ਤੇ ਭਦੌੜ ਦੇ ਲਾਗੇ ਇੱਕ ਖੇਤ ਦੇ ਵਿੱਚ ਜਾ ਡਿੱਗਿਆ। ਉਹਦੇ ਟੁਕੜੇ ਸੀ ਤੇ ਉੱਥੇ ਜਿਹੜੇ ਸਾਡੇ ਨੌਜਵਾਨ ਉੱਥੇ ਮਰੇ ਆ, ਉਹਨਾਂ ਦੀ ਗਿਣਤੀ ਤਾਂ ਨਹੀਂ ਕੋਈ ਦੱਸ ਸਕਦੇ ਸੀ। ਤੇ ਮੀਂਹ ਪੈ ਰਿਹਾ ਸੀ ਤੇ ਐਡਾ ਵੱਡਾ ਜਹਾਜ਼ ਸੀ, ਸਾਰਾ ਪਿੰਡ ਭੱਜਿਆ। ਕੋਈ ਭਾਈ ਪੇ ਤੋਂ ਭੱਜੇ ਲੋਕ, ਕੋਈ ਭੰਡਾਨੇ ਤੋਂ ਆਏ, ਕੋਈ ਸਹਿਣੇ ਤੋਂ ਆ ਗਏ, ਉਹ ਕਹਿੰਦੇ ਸੀ ਵੀ ਇੱਥੇ ਡਿੱਗਿਆ। ਤਾਂ ਇੰਨਾ ਇਕੱਠ ਹੋ ਗਿਆ, ਇੰਨਾ ਇਕੱਠ ਹੋ ਗਿਆ ਕਿ ਮਿੱਟੀ ਪਾ ਪਾ ਕੇ, ਮਿੱਟੀ ਪਾ ਪਾ ਕੇ ਉਹ ਅੱਗ ਬੁਝਾਈ। ਤੇ ਥੋੜ੍ਹੇ ਸਮੇਂ ਦਾ 2 ਘੰਟਿਆਂ ਬਾਅਦ ਫਿਰ ਫੋਰਸ ਆਈ, ਫੌਜ ਆਈ, ਫਿਰ ਫੌਜ ਨੇ ਕੰਟਰੋਲ 'ਚ ਲਿਆ ਤੇ ਭਦੌੜ ਦੇ ਵਿੱਚ ਐਡਾ ਵੱਡਾ ਮਾੜਾ ਹਾਦਸਾ ਹੋਣ ਤੋਂ ਬਚਾਇਆ। ਉਹਨਾਂ ਨੌਜਵਾਨਾਂ ਨੂੰ ਸਾਡਾ ਸਲੂਟ ਆ, ਜਿਨ੍ਹਾਂ ਸਾਡੇ ਭਦੌੜ ਦੀ ਇੱਕ ਬਹੁਤ ਵੱਡੀ ਜਾਨ ਬਚਾਈ। ਪਰ ਜਿਹੜੇ ਸ਼ਹੀਦ ਹੁੰਦੇ ਆ, ਉਹ ਹਮੇਸ਼ਾ ਅਮਰ ਰਹਿੰਦੇ ਆ। ਅਸੀਂ ਇੱਕ ਤੁਹਾਡੇ ਸਾਹਮਣੇ ਇੱਕ ਯਾਦ ਆ ਇਹ ਖੇਤਾਂ ਦੀ।
ਅਠਵਾਲ ਜੀ, ਜਿੱਥੇ ਇਹ ਆਪਣਾ ਜਹਾਜ਼ ਡਿੱਗਿਆ ਸੀ ਜੀ, ਇਹ ਤੁਸੀਂ ਜਗ੍ਹਾ ਦਿਖਾ ਸਕਦੇ ਹੋ ਸਾਨੂੰ ਵੀ ਕਿਹੜੀ ਜਗ੍ਹਾ ਸੀ ਉਹ ਜੀ?
ਇਹ ਜੋ ਤੁਸੀਂ ਜਗ੍ਹਾ ਦੇਖ ਰਹੇ ਹੋ, ਸਾਰੇ ਖੇਤ ਆ, ਆਹ ਜਿਹੜਾ ਖੇਤ ਆ, ਇਹ ਇਸ ਖੇਤ ਦੀ ਘਟਨਾ ਜੀ, ਸਾਡੇ ਅੱਖੀਂ ਦੇਖਣ ਦੀ ਗੱਲ ਹੈ ਜੀ ਇਹ।
ਅੱਛਾ ਜੀ।
ਸਾਡੇ ਭਦੌੜ ਦੇ ਦੋ ਬੰਦੇ ਉੱਥੇ, ਇੱਕ ਤਾਂ ਪੰਜਾਬੀ ਗਾਇਕ ਹੋਇਆ ਬਹੁਤ ਵਧੀਆ, ਗੁਰਚਰਨ ਗੋਪੀ ਜੀ।
ਹਾਂਜੀ।
ਉਹ ਉੱਥੇ ਹਾਜ਼ਰ ਸੀ। ਇੱਕ ਦੁਫੈਲ ਜੀ ਉੱਥੇ ਸੀ, ਕਿਉਂਕਿ ਇਹ ਸਰਦਾਰਾਂ ਦੇ ਉਸ ਸਮੇਂ ਨੌਕਰੀ ਕਰਦੇ ਸੀ ਖੇਤ 'ਚ।
ਅੱਛਾ ਜੀ।
ਉਹ ਨਜ਼ਾਰਾ ਸਾਰਾ ਉਹਨਾਂ ਨੂੰ ਦੇਖਿਆ, ਪਰ ਅੱਜ ਦੁਨੀਆ 'ਚ ਨਹੀਂ ਹੈ। ਪਰ ਉਹਨਾਂ ਨੇ ਸਾਰੀ ਗੱਲਬਾਤ ਸਾਡੀ ਹੁੰਦੀ ਰਹਿੰਦੀ ਸੀ, ਅਸੀਂ ਦੇਖ ਕੇ ਵੀ ਗਏ ਜੀ ਖੁਦ ਆਪ।
ਅੱਛਾ ਜੀ।
ਉਹ ਇਹ ਜਿਹੜਾ ਰਾਹ ਸੀ ਛੰਨਾ ਬਿਲਕੁਲ ਕੱਚਾ ਸੀ।
ਜੀ।
ਇਹਨੂੰ ਸੂਲੀ ਵਾਲਾ ਟਿੱਬਾ ਕਹਿੰਦੇ ਸੀ। ਇੰਨਾ ਉੱਚਾ ਸੀ, ਹੁਣ ਤਾਂ ਇਹ ਅੱਧਾ ਰਹਿ ਗਿਆ। ਅੱਜ ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਜਾ ਰਹੀ ਆ।
ਜੀ। ਹਾਂਜੀ, ਹਾਂਜੀ, ਹਾਂਜੀ।
ਤੇ ਕੱਚਾ ਰਾਹ ਸੀ ਜੀ ਸਾਰਾ।
ਠੀਕ ਹੈ ਜੀ।
ਤੇ ਇਹਦੇ ਨਾਲ ਭਦੌੜ ਦੀਆਂ ਯਾਦਾਂ ਜੁੜੀਆਂ ਨੇ। ਆਪਾਂ ਸਿਰਫ ਲੋਕਾਂ ਲਈ ਇਹ ਤਾਂ ਬਣਾਈ ਹੈ ਵੀਡੀਓ ਵੀ ਲੋਕਾਂ, ਸਾਡੀ ਆਉਣ ਵਾਲੀ ਪਨੀਰੀ ਆ ਜਾਂ ਛੋਟੀ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗੇ ਵੀ ਸਾਡੇ ਭਦੌੜ 'ਚ ਵੀ ਜਹਾਜ਼ ਡਿੱਗਿਆ ਸੀ।
ਬਿੰਦਰ ਜੀ।
ਹਾਂਜੀ।
ਇੱਕ ਸੁਣੀਦਾ ਕਿ ਅਸੀਂ ਤਾਂ ਚਲੋ ਉਦੋਂ ਛੋਟੇ ਸੀਗੇ ਕਿ ਇਹਦੇ ਮਤਲਬ ਜਹਾਜ਼ ਦੇ ਪਰਥਾਏ ਇੱਕ ਗੀਤ ਵੀ ਗਾਇਆ ਜਾਂਦਾ ਸੀ, ਗੁਰਚਰਨ ਗੋਪੀ ਜੀ ਗਾਉਂਦੇ ਸੀ। ਉਹ ਕਹਾਣੀ ਬਾਰੇ ਵੀ ਸਾਨੂੰ ਥੋੜ੍ਹਾ ਸਮਝਾਓ ਜੀ ਤੁਸੀਂ।
ਇਹ ਸਵਾਲ ਤੁਸੀਂ ਬਹੁਤ ਵਧੀਆ ਕੀਤਾ। ਇਹ ਸਵਾਲ ਮੇਰਾ, ਇਹ ਜਿਹੜੀ ਪੂਰੀ ਕਹਾਣੀ ਆ, ਉਹ ਸਿਰੇ ਨਹੀਂ ਸੀ ਚੜ੍ਹਨਾ। ਇਸ ਗੀਤ ਨੂੰ ਜਦੋਂ ਗੋਪੀ ਨੇ ਆਪਣੇ ਅੱਖੀਂ ਨਜ਼ਾਰਾ ਦੇਖਿਆ, ਗੁਰਚਰਨ ਗੋਪੀ ਨੇ, ਤਾਂ ਉਹਨਾਂ ਨੇ ਇਹਦੇ ਉੱਪਰ ਇੱਕ ਗੀਤ ਲਿਖਤਾ।
ਅੱਛਾ ਜੀ।
ਜਿਹਦੀ ਵਰਡਿੰਗ ਸੀ, ਸਾਡੇ ਰੁਲ ਗਏ ਵਾਹਣਾਂ ਦੇ ਵਿੱਚ ਵੀਰੇ, ਕੀ ਹੋ ਗਿਆ ਕਸੂਰ ਤਕਦੀਰੇ, ਸਾਡਿਆਂ ਵੀਰਾਂ ਤੋਂ ਪਿਛਲੇ ਜਨਮ ਦਾ ਬਦਲਾ ਲੈ ਲਿਆ, ਇਹ ਸੋਹਣੀਆਂ ਤਸਵੀਰਾਂ ਤੋਂ।
ਵਾਹ।
ਜਦੋਂ ਗੀਤ ਇਹ ਗੁਰਚਰਨ ਗੋਪੀ ਨੇ ਭਦੌੜ ਦੀ ਰਾਮਲੀਲਾ 'ਚ ਗਾਇਆ, ਤਾਂ ਉਹਨਾਂ ਨੇ ਸੀਨ ਬੰਦ ਕਰਕੇ ਕਹਿੰਦੇ ਵੀ ਇੰਨੇ ਲੋਕ ਉਹ ਸੋਗ 'ਚ ਡੁੱਬ ਗਏ।
ਹਾਂਜੀ। ਭਾਵੁਕ ਹੋ ਗਏ ਜਾਣੀ ਕਹਿਣ ਦਾ।
ਕੈਸਾ ਕੈਸਾ ਗੀਤ ਆ ਇਹ ਵੀ ਮੌਕੇ ਦੀ ਗੱਲ ਆ।
ਹਾਂਜੀ।
ਉਹ ਕਹਿੰਦੇ ਜੀ ਇਹ ਦੁਬਾਰਾ ਫੇਰ ਗਾਇਆ ਜਾਵੇ।
ਵਾਹ ਜੀ।
ਤੇ ਹਰ ਰੋਜ਼ ਭਦੌੜ ਇਹ ਗੀਤ ਗੁਰਚਰਨ ਗੋਪੀ ਜਹਾਜ਼ ਵਾਲਾ ਗੀਤ ਰੋਜ਼ ਗਾਉਂਦੇ ਨੇ।
ਅੱਛਾ ਬਿੰਦਰ ਅਠਵਾਲ ਜੀ, ਇੱਕ ਜੇ ਇਹ ਜਿਹੜਾ ਤੁਸੀਂ ਗੀਤ ਕਹਿ ਰਹੇ ਆ, ਮਤਲਬ ਸਾਡੇ ਰੁਲ ਗਏ ਵਾਹਣਾਂ ਦੇ ਵਿੱਚ ਵੀਰੇ ਵਾਲਾ ਜੀ, ਜੇ ਮਤਲਬ ਇਹ ਸੁਣਨਾ ਚਾਹੀਏ ਅਸੀਂ ਤਾਂ ਮਤਲਬ ਕੋਈ ਹੈ ਸ਼ਖਸ ਕੋਈ ਸੌ ਜੋ ਸਾਨੂੰ ਮਤਲਬ ਉਹ ਪੁਰਾਣੀ ਯਾਦ ਤਾਜ਼ਾ ਕਰਵਾ ਸਕਦਾ ਜੀ?
ਸਾਡੇ ਬਹੁਤ ਹੀ ਪਿਆਰੇ ਦੋਸਤ ਮੰਦਰ ਭਦੌੜ ਜੀ।
ਅੱਛਾ ਜੀ।
ਇਹ ਵੀ ਬਹੁਤ ਅੱਛਾ ਗਾਉਂਦੇ ਨੇ।
ਜੀ।
ਬੜੇ ਅੱਛੇ ਆਰਟਿਸਟ ਹੈ ਇਹ।
ਅੱਛਾ ਜੀ।
ਤੇ ਇਹਨਾਂ ਦੀ ਆਵਾਜ਼ 'ਚ ਇਹ, ਕਿਉਂਕਿ ਇਹਨਾਂ ਨੇ ਬਹੁਤ ਰਿਹਰਸਲਾਂ ਕੀਤੀਆਂ ਗੁਰਚਰਨ ਗੋਪੀ ਨਾਲ, ਉਹਨਾਂ ਨਾਲ ਕੰਮ ਕਰਦੇ, ਇਹਨਾਂ ਨੂੰ ਭੋਰਾ ਭੋਰਾ ਇੱਕ ਇੱਕ ਗੱਲ ਬਾਰੇ ਪਤਾ।
ਅੱਛਾ।
ਤਾਂ ਹੁਣ ਆਪਾਂ ਇਹਨਾਂ ਦੀ ਆਵਾਜ਼ 'ਚ ਇਹ ਗੀਤ ਇਹ ਰਿਕਾਰਡ ਕਰਕੇ ਸਮਾਜ ਦੇ ਸਾਹਮਣੇ ਜ਼ਰੂਰ ਲਿਆਉਣਾ ਚਾਹਾਂਗੇ ਇਸ ਚੀਜ਼ ਨੂੰ। ਇਹ ਮੇਰੀ ਇੱਛਾ ਵੀ ਆਉਣਾ ਚਾਹੀਦਾ, ਕਿਉਂਕਿ ਜਿਹੜੀਆਂ ਯਾਦਾਂ, ਪੁਰਾਣੀਆਂ ਯਾਦਾਂ, ਭਦੌੜ ਨਾਲ ਜੁੜੀਆਂ ਹੋਈਆਂ ਯਾਦਾਂ, ਇਹ ਉਦੋਂ ਵੀ ਜ਼ਿਆਦਾ ਤਾਜ਼ੀਆਂ ਕਰ ਦੇਣਗੇ ਜਦੋਂ ਗਾਉਣਗੇ। ਇਹ ਬਾਬਾ ਭੋਲਾ ਜੀ ਨੇ ਕੋਠੇ ਵਾਲੇ।
ਅੱਛਾ ਜੀ।
ਇਹਨਾਂ ਦੇ ਪਿੱਛੋਂ ਪਾਕਿਸਤਾਨ ਦਾ ਜੀ।
ਨਹੀਂ, ਇਹ ਬਾਬਾ ਜੀ ਵੀ ਮੌਜੂਦ ਸੀ ਉਸ ਟਾਈਮ?
ਇਹ ਬਾਬਾ ਜੀ ਵੀ ਗਏ ਸੀ, ਇੱਥੇ ਆਏ ਸੀ ਦੁਪਹਿਰ।
ਅੱਛਾ ਬਾਬਾ ਜੀ, ਤੁਸੀਂ ਵੀ ਆਏ ਸੀ ਇੱਥੇ?
ਮੀਂਹ ਨਾਲ ਦੀ ਨਾਲ ਡਿੱਗ ਪਿਆ, ਨਾਲ ਦੀ ਨਾਲ ਮੀਂਹ ਪੈਣ ਲੱਗ ਗਿਆ।
ਅੱਛਾ ਜੀ।
ਕੇਰਾਂ ਭੱਜੇ, ਫਿਰ ਰੁਕ ਗਈ ਜਦੋਂ ਬੱਦਲ ਪੈਣ ਲੱਗ ਗਿਆ। ਫਿਰ ਆ ਗਈ, ਬੱਦਲ ਹਟ ਗਿਆ।
ਅੱਛਾ, ਬਹੁਤ ਮਤਲਬ ਦਰਦਨਾਕ, ਮਤਲਬ ਇਹ, ਹਾਂ, ਬਹੁਤ ਮਾੜੀ ਗੱਲ ਸੀ ਜੀ।
ਵੇਖਣ ਨਹੀਂ ਜਾਂਦਾ।
ਵਾਹ ਜੀ ਵਾਹ। ਅੱਛਾ ਜੀ, ਇਹ ਨੇ ਜੀ ਮੰਦਰ ਭਦੌੜ ਜੀ, ਜੋ ਤੁਹਾਨੂੰ ਇਹ ਗੁਰਚਰਨ ਗੋਪੀ ਜੀ ਦਾ ਗੀਤ ਸੁਣਾਉਣਗੇ। ਮੰਦਰ ਜੀ, ਤੁਸੀਂ ਵੀ ਇਹ ਫਿਰ ਇਹ ਮਤਲਬ ਦੇਖਿਆ, ਇਹ ਮਤਲਬ ਜੋ ਦੁਖਦਾਈ ਘਟਨਾ ਹੋਈ ਹੈ?
ਹਾਂਜੀ, ਹਾਂ, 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 ਬਿਲਕੁਲ, ਬਿਲਕੁਲ।
ਕੀ ਦੇਖਿਆ ਫਿਰ ਤੁਸੀਂ ਇਹ?
ਅਸੀਂ ਸਾਈਕਲ ਤੇ ਆਏ ਸੀ, ਇੱਕ ਮੈਥੋਂ ਮੇਰਾ ਵੱਡਾ ਭਰਾ ਸੀ, ਇੱਕ ਮੈਂ ਸੀ। ਤੇ ਅਸੀਂ ਰਸਤੇ ਦੇ ਵਿੱਚ ਜੋ ਉਹਨਾਂ ਦੇ ਫਰ ਡਿੱਗੇ ਵੇ ਸੀਗੇ ਜਹਾਜ਼ ਦੇ, ਉਹ ਫਰਾਂ ਨੂੰ ਵੀ ਦੇਖਦੇ ਗਏ ਆ।
ਅੱਛਾ ਜੀ।
ਤੇ ਜਦੋਂ ਅਸੀਂ ਇੱਥੇ ਆਏ, ਜਿੱਥੇ ਅਸੀਂ ਹੁਣ ਖੜ੍ਹੇ ਆ ਮੌਜੂਦਾ, ਉਸ ਜਗ੍ਹਾ ਦੇ ਵਿੱਚ ਵੀ ਜਦੋਂ ਅਸੀਂ ਆਏ, ਉੱਥੇ ਵੀ ਜਹਾਜ਼ ਇੱਕ ਜਮਾਂ ਜਿਵੇਂ ਥੱਲੇ ਤਾਹਾਂ ਤੋਂ ਮੂੰਹ ਉਹਦਾ ਥੱਲੇ ਸੀ ਘੁਸਿਆ ਵਾ।
ਅੱਛਾ ਜੀ।
ਤੇ ਜਹਾਜ਼ ਅੱਧਾ ਥੱਲੇ ਘੁਸਿਆ ਵਾ ਸੀ, ਅੱਧਾ ਦੀਂਹਦਾ ਸੀ, ਤੇ ਫੋਰਸ ਨੇ ਸਾਨੂੰ ਨੇੜੇ ਨਹੀਂ ਲੱਗਣ ਦਿੱਤਾ, ਅਸੀਂ ਦੂਰੋਂ ਹੀ ਖੜ੍ਹ ਕੇ ਦੇਖਿਆ।
ਜਾਣੀ ਕਹਿਣ ਦਾ ਮਤਲਬ ਤੁਸੀਂ ਵੇਖਿਆ ਮਤਲਬ ਉਹ ਆਪਣਾ।
ਹਾਂ ਹਾਂ ਜੀ, ਪੱਕਾ ਵੇਖਿਆ ਸੀ।
ਬਹੁਤ ਧੰਨਵਾਦ ਜੀ।
ਹਾਂ
ਅੱਛਾ ਜੀ, ਅੱਗੇ ਆਓ। ਇਹ ਹੈ ਜੀ ਤਪਿੰਦਰ ਕੈੜਾ ਜੀ, ਇਹ ਵੀ ਮਤਲਬ ਸੰਗੀਤ ਨਾਲ ਪਿਆਰ ਰੱਖਦੇ ਨੇ ਔਰ ਨਾਲ ਬਿੰਦਰ ਅਠਵਾਲ ਜੀ ਤੋਂ ਖੜੇ ਤੁਹਾਨੂੰ ਦਿਖਾਈ ਦੇ ਰਹੇ ਨੇ। ਅੱਛਾ ਤਪਿੰਦਰ ਜੀ, ਤੁਸੀਂ ਵੀ ਦੇਖਿਆ ਫਿਰ ਇਹ ਆਪਣਾ ਜੋ ਮਤਲਬ ਦੁਖਦਾਈ ਘਟਨਾ ਹੋਈ ਸੀ ਜਹਾਜ਼ ਵਾਲੀ ਜੀ?
ਨਹੀਂ ਜੀ, ਮੈਂ ਅੱਖੀਂ ਨਹੀਂ ਦੇਖਿਆ ਇਹ।
ਅੱਛਾ ਜੀ,
ਮੈਂ ਇਹਨਾਂ ਸੱਜਣਾ ਤੋਂ ਹੀ, ਮੰਦਰ ਭਦੌੜ ਜੀ ਹੋ ਗਏ, ਬਿੰਦਰ ਅਠਵਾਲ ਜੀ ਹੋ ਗਏ, ਬਜ਼ੁਰਗ ਹੋ ਗਏ, ਇਹਨਾਂ ਤੋਂ ਹੀ ਇਹ ਸਾਰੀ ਘਟਨਾ ਸੁਣਦੇ ਰਹਿੰਦੇ ਆ ਬਾਰ ਬਾਰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਹੁਤ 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 ਧੰਨਵਾਦ ਜੀ ਤੁਹਾਡਾ ਜੀ।
ਹਾਂ, ਬਿਲਕੁਲ। ਉਹ ਸਾਡੇ ਰੁਲ ਗਏ ਬਾਣਾਂ ਦੇ ਵਿੱਚ ਵੀਰੇ, ਕੀ ਹੋ ਗਿਆ ਕਸੂਰ ਤਕਦੀਰੇ ਸਾਡਿਆਂ ਵੀਰਾਂ ਤੋਂ। ਉਹ ਪਿਛਲੇ ਜਨਮ ਦਾ ਬਦਲਾ ਲੈ ਲਿਆ ਐ ਸੋਹਣੀਆਂ ਤਸਵੀਰਾਂ ਤੋਂ, ਇਹ ਸੋਹਣੀਆਂ ਤਸਵੀਰਾਂ ਤੋਂ।
ਅੱਛਾ ਬਿੰਦਰ ਜੀ, ਇਹ ਤੁਸੀਂ ਜੋ ਵੀਡੀਓ ਬਣਾ ਰਹੇ ਹੋ, ਇਹ ਵੀਡੀਓ ਦਾ ਤੁਹਾਡਾ ਕੀ ਮਨੋਰਥ ਆ ਬਣਾਉਣ ਦਾ?
ਹਾਂਜੀ, ਇਹ ਵੀ ਤੁਸੀਂ ਬਹੁਤ ਅੱਛਾ ਸਵਾਲ ਕੀਤਾ ਜੀ।
ਹਾਂਜੀ
ਸਾਡਾ ਮੇਨ ਮਨੋਰਥ ਬਣਾਉਣ ਦਾ ਇਸਦਾ ਇਹੀ ਹੈ ਜੀ ਵੀ ਜਿਹੜੇ ਸਾਡੇ ਬੱਚੇ ਆ, ਸਾਡੇ ਆਉਣ ਵਾਲੀ ਪੀੜ੍ਹੀਆਂ, ਉਹ ਮਾੜਾ ਸੰਗੀਤ, ਮਾੜੀਆਂ ਚੀਜ਼ਾਂ ਦਾ ਬਹੁਤ ਸੁਣਦੇ ਆ। ਉਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੇ ਅੱਜ ਤੋਂ 45 ਸਾਲ ਪਹਿਲਾਂ ਭਦੌੜ 'ਚ ਕੀ ਹੋਇਆ ਸੀ।
ਜੀ ਜੀ,
ਇਹ ਉਹਨਾਂ ਲਈ ਇੱਕ ਮੈਸੇਜ ਆ ਬੱਚਿਆਂ ਲਈ।
ਠੀਕ ਹੈ ਜੀ।
ਜਿਹੜੇ ਬੱਚਿਆਂ ਨੂੰ ਨਹੀਂ ਪਤਾ ਵੀ ਸਾਡੇ ਭਦੌੜ 'ਚ ਜਹਾਜ਼ ਡਿੱਗਿਆ ਸੀ, ਉਹਨਾਂ ਨੂੰ ਇਹ ਚੀਜ਼ ਜ਼ਰੂਰ ਸੁਣਨੀ ਚਾਹੀਦੀ ਹੈ। ਇਹ ਸਿਰਫ ਉਹਨਾਂ ਵਾਸਤੇ ਆ ਜਿਹੜੇ ਬੱਚਿਆਂ ਦਾ ਜਨਮ 30 ਸਾਲ ਪਹਿਲਾਂ ਹੋਇਆ, 35 ਸਾਲ ਪਹਿਲਾਂ, 35 ਸਾਲ ਵਾਲਿਆਂ ਨੇ ਕਿਸੇ ਨੇ ਇਹ ਚੀਜ਼ ਦੇਖੀ।
ਅੱਛਾ, ਕੈ ਸਾਲ ਹੋ ਗਏ ਜੀ ਇਹਨੂੰ ਆਪਣੇ ਜਹਾਜ਼ ਡਿੱਗੇ ਨੂੰ ਬਿੰਦਰ ਜੀ?
ਇਹਨੂੰ 46 ਸਾਲ ਹੋ ਗਏ, 78 ਦੀ ਗੱਲ ਹੈ ਜੀ,
ਬੱਲੇ ਬੱਲੇ ਬੱਲੇ, ਬੜਾ ਬੜਾ। ਅੱਛਾ, ਸੰਨ 78 ਦੀ ਗੱਲ ਆ, 1978 ਦੀ ਜੀ।
ਸੰਨ 78 ਦੀ ਗੱਲ ਹੈ ਜੀ।
ਬੜਾ ਤਕੜਾ ਸੀਨ ਹੋ ਗਿਆ ਜੀ।
ਜਦੋਂ ਅਸੀਂ ਇੱਥੇ ਆਏ ਹਾਂ, ਉਹ ਤਾਂ ਫੋਰਸ ਵੀ ਨਹੀਂ ਸੀ ਇੱਥੇ,
ਅੱਛਾ ਅੱਛਾ, ਤੁਸੀਂ ਇੰਨਾ ਮਤਲਬ
15-20 ਬੰਦੇ ਸੀ, ਉਹ ਭੱਜੇ ਆਏ, ਜਵਾਨ ਸੀਗੇ, ਜਿਉਂ ਭੱਜੇ ਵੀ ਆ ਦੇਖੇ ਚੱਲ ਗਏ ਇਹਨੂੰ ਤੇ ਬਸ।
ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ,
ਪਰ ਉਦੋਂ ਬਾਅਦ ਬਹੁਤ ਇਕੱਠ ਹੋ ਗਿਆ ਇੱਥੇ।
ਠੀਕ ਹੈ। ਸਰੋਤਿਓ, 1978 ਦੀ ਗੱਲ ਆ ਇਹ। ਆ ਜਗ੍ਹਾ ਜੀ ਦੇਖੋ, ਜੋ ਬਿੰਦਰ ਜੀ ਨੇ ਦੱਸਿਆਗਾ ਵੀ ਜਿੱਥੇ ਉਹ ਜਹਾਜ਼ ਲੱਗਿਆ ਸੀ, ਵੱਡਾ ਜਹਾਜ਼ ਸੀ, ਮਤਲਬ ਕੋਈ ਛੋਟਾ ਮਤਲਬ ਜਹਾਜ਼ ਨਹੀਂ ਸੀ। ਮਤਲਬ ਬਹੁਤ ਹੀ ਦੁਖਦਾਈ ਘਟਨਾ ਸੀ ਭਦੌੜ ਲਈ ਇਹ। ਮਤਲਬ ਸਾਰਾ ਭਦੌੜ ਹੀ ਮਤਲਬ ਦੱਸਦਾ ਵੀ ਕਈ ਦਿਨਾਂ ਚੁੱਲ੍ਹੇ ਵੀ ਨਹੀਂ ਤਪੇ, ਇੰਨਾ ਮਤਲਬ ਅਫਸੋਸ ਹੋਇਆ ਸੀਗਾ। ਤੇ ਇਹ ਜੋ ਬਿੰਦਰ ਅਠਵਾਲ ਜੀ ਖੜੇ ਸਾਨੂੰ ਸਾਹਮਣੇ ਦਿਖਾਈ ਦੇ ਰਹੇ ਨੇ, ਨਾਲ ਬਾਬਾ ਜੀ ਭੋਲਾ ਜੀ, ਮੰਦਰ ਭਦੌੜ ਜੀ, ਸਤਿਕਾਰਯੋਗ ਕੈੜਾ ਸਾਹਿਬ ਤਪਿੰਦਰ ਜੀ। ਬਿੰਦਰ ਜੀ ਦੇ ਕੋਲ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਆ ਜੀ ਕਿ ਇਹਨਾਂ ਕੋਲ ਇੱਕ ਇਸ ਤਰ੍ਹਾਂ ਦਾ ਖਜ਼ਾਨਾ ਸਾਂਭਿਆ ਵਾ ਜੋ ਕਿ ਆਪਾਂ ਨੂੰ ਮੇਰੇ ਹਿਸਾਬ ਮੁਤਾਬਕ ਵੀ ਨਹੀਂ ਕਿਤੋਂ ਮਿਲ ਸਕਦਾ, ਉਹ ਵੀ ਬੜੀ ਵੱਡੀ ਤਾਦਾਦ 'ਚ। ਹਾਂ, ਕਿਸੇ ਦਿਨ ਮਤਲਬ ਮਾਲਕ ਨੇ ਚਾਹਿਆ ਉਹ ਇਹਨਾਂ ਦੀ ਲਾਇਬ੍ਰੇਰੀ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਬਿੰਦਰ ਜੀ ਨੂੰ ਪੁੱਛਦੇ ਹਾਂ ਵੀ ਤੁਹਾਡੇ ਕੋਲੇ ਕੀ ਇਸ ਤਰ੍ਹਾਂ ਦਾ ਖਜ਼ਾਨਾ ਜੋ ਸਾਂਭਿਆ ਹੋਇਆ। ਬਿੰਦਰ ਜੀ,
ਜੀ
ਹੁਣ ਤੁਹਾਡੇ ਕੋਲੇ ਜੋ ਮਤਲਬ ਪੁਰਾਣੇ ਰਿਕਾਰਡ ਵਗੈਰਾ ਕਹਿੰਦੇ ਸਾਂਭੇ ਹੋਏ ਆ, ਕਿੰਨੇ ਕੁ ਰਿਕਾਰਡ ਆ, ਕਿੰਨੇ ਕੁ ਪੁਰਾਣੇ ਆ ਤੇ ਕੀ ਕੁਛ ਤੁਹਾਡੇ ਕੋਲੇ ਸਾਂਭਿਆ ਹੋਇਆ ਜੀ?
ਜੀ ਜੀ ਜੀ।
ਸਭ ਤੋਂ ਪਹਿਲਾਂ ਮੈਂ ਭਦੌੜ ਦੀ ਸੰਗੀਤ ਦੀ ਗੱਲ ਹੀ ਕਰਾਂਗਾ ਜੀ, ਕਿਉਂਕਿ ਜੋ ਭਦੌੜ ਦੀ ਸਾਡੀ ਰਾਮਲੀਲਾ
ਆਹ ਹਾ ਹਾ। ਜੀ।
94 ਦੀ 14 ਅਕਤੂਬਰ ਨੂੰ ਆਖਰੀ ਰਾਮਲੀਲਾ ਹੋਈ ਸੀ ਭਦੌੜ।
ਬੱਲੇ ਬੱਲੇ ਬੱਲੇ।
1994 ਦੀ 14 ਅਕਤੂਬਰ ਦਾ ਆਖਰੀ ਦੁਸਹਿਰਾ ਲੱਗਿਆ ਸੀ, ਦੁਬਾਰਾ ਰਾਮਲੀਲਾ ਨਹੀਂ ਹੋਈ।
ਅੱਛਾ ਜੀ।
ਉਹ ਦਿਨ ਵੀ ਸ਼ੁੱਕਰਵਾਰ ਸੀਗਾ, ਨੋਟ ਕਰ ਲਿਓ।
ਵਾਹ ਜੀ, ਬੜੀ ਤਕੜੀ ਯਾਦ ਹਸਤਾ ਤੁਹਾਡੀ।
ਹਾਂਜੀ, ਰਾਮਲੀਲਾ ਦੇ ਸੀਨ ਵੀ ਮੇਰੇ ਕੋਲ ਰਿਕਾਰਡ ਕੀਤੇ ਹੋਏ, ਰਾਵਣ ਜੀ ਦੇ ਸੰਵਾਦ ਹੋ ਗਏ ਜਾਂ ਜੋ ਵੀ ਰਾਮਲੀਲਾ ਦੇ ਸੀਨ ਸੀਗੇ, ਮੈਂ ਕਾਫੀ ਰਿਕਾਰਡ ਕਰਕੇ ਰੱਖੇ ਆ।
ਹਾਂਜੀ। ਹੂੰ। ਅੱਛਾ ਜੀ।
ਕਿਉਂਕਿ ਮੈਂ ਚੰਗੇ ਕਲਚਰ 'ਤੇ ਕੰਮ ਕਰ ਰਿਹਾ, ਚਾਹੇ ਪੰਜਾਬੀ ਗਵੱਈਏ ਜਿਵੇਂ ਲਾਲ ਚੰਦ ਯਮਲਾ ਜੱਟ ਜੀ ਹੋ ਗਏ
ਜੀ। ਅੱਛਾ, ਪੰਜਾਬੀ ਕਲਾਕਾਰਾਂ ਦੇ ਰਿਕਾਰਡ ਵੀ ਹੈ ਤੁਹਾਡੇ ਕੋਲ ਜੀ?
ਜੀ, ਲਾਲ ਚੰਦ ਯਮਲਾ ਜੱਟ ਜੀ ਹੋਏ, ਚਾਂਦੀ ਰਾਮ ਜੀ ਹੋਏ, ਸਦੀਕ ਸਾਹਿਬ ਹੋ ਗਏ, ਕੁਲਜੀਤ ਮਾਣਕ ਜੀ ਹੋ ਗਏ, ਰਮਲਾ ਸਾਹਿਬ ਹੋ ਗਏ, ਨਰਿੰਦਰ ਬੀਬਾ ਜੀ ਹੋ ਗਏ, ਸੁਰਿੰਦਰ ਕੌਰ ਜੀ, ਜਿਹੜੇ ਬੜੇ ਕਲਾਕਾਰ ਆ, ਜਿਹਨਾਂ ਦੇ ਰਿਕਾਰਡ ਹੈ, ਤਕਰੀਬਨ ਤਕਰੀਬਨ ਉਹਨਾਂ 'ਤੇ ਕੰਮ ਕਰ ਰਿਹਾ 79 ਤੋਂ।
ਅੱਛਾ ਜੀ। ਜੀ। ਅੱਛਾ ਜੀ। ਅੱਛਾ ਜੀ।
ਮੈਂ ਰਿਕਾਰਡ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਜੋ ਸਾਡਾ ਵਿਰਸਾ ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰ ਰਿਹਾ।
ਅੱਛਾ ਜੀ। ਜੀ।
ਬਾਕੀ ਸਾਡੀ ਲੋਕ ਸੰਗੀਤ ਮੰਡਲੀ ਭਦੌੜ ਆ, ਉਹਨੇ ਬੜੇ ਬੜੇ ਗਾਇਕ ਅੱਛੇ ਪੈਦਾ ਕੀਤੇ ਆ।
ਹਾਂ, ਜਿਨ੍ਹਾਂ ਦੇ
ਜੇ ਕੋਈ ਰਾਮ ਕੁਮਾਰ ਮਾਸਟਰ ਦੀ ਬਹੁਤ ਵੱਡੀ ਦੇਣ ਆ ਉਸਨੂੰ, ਜਿਨ੍ਹਾਂ ਉਹਨਾਂ ਨੇ ਅੱਛੇ ਮੁੰਡੇ ਪੈਦਾ ਕੀਤੇ ਆ।
ਸਲਾਮ ਆ ਜੀ, ਸਲਾਮ ਆ
ਕੋਈ ਸੰਗੀਤ ਵੱਲ ਗਿਆ, ਕੋਈ ਸਰਿੰਦਾ ਬਣਿਆ ਮੁੰਡਾ ਅੱਛਾ, ਕੋਈ ਮੁੰਡਾ ਟੀਚਰ ਲੱਗਾ ਉਹਨਾਂ ਕੋਲ ਪੜ੍ਹ ਕੇ, ਪਤਾ ਨਹੀਂ ਕਿੰਨੇ ਕੁ ਮੁੰਡਿਆਂ ਨੂੰ ਅੱਗੇ ਲੈ ਕੇ ਗਏ ਆ।
ਜੀ।
ਉਹਨਾਂ ਦੀ ਬਹੁਤ ਵੱਡੀ ਦੇਣ ਆ, ਮੇਰਾ ਸਲੂਟ ਆ ਰਾਮ ਕੁਮਾਰ ਜੀ ਨੂੰ।
ਬਿਲਕੁਲ ਜੀ, ਬਿਲਕੁਲ।
ਹਾਲਾਂਕਿ ਮੇਰੇ ਹਿੱਸੇ ਕੁਛ ਨਹੀਂ ਆਇਆ, ਉਹਨਾਂ ਕੋਲ ਨਹੀਂ ਕੁਛ ਸਿੱਖ ਸਕਿਆ, ਪਰ ਮੈਂ ਉਹਨਾਂ ਦੇ ਕੰਮ ਨੂੰ ਬਹੁਤ ਸਲਾਹੁਣਾ ਰਾਮ ਕੁਮਾਰ ਜੀ ਨੂੰ।
ਨਹੀਂ ਨਹੀਂ ਜੀ, ਬਿਲਕੁਲ ਜੀ, ਬਿਲਕੁਲ ਸਲੂਟ ਹੈ ਜੀ।
ਬੜੇ ਬੜੇ ਨਛੱਤਰ ਛੱਤਾ ਜੀ ਕਿੱਡੇ ਵੱਡੇ ਗਾਇਕ ਪੈਦਾ ਕੀਤੇ, ਗੁਰਚਰਨ ਗੋਪੀ ਜੀ ਹੁਣ ਮੰਦਰ ਜੀ ਕੰਮ ਕਰ ਰਹੇ ਅੱਜ ਕੱਲ੍ਹ ਉਹਨਾਂ ਨਾਲ।
ਅੱਛਾ ਜੀ।
ਅਤੇ ਇਸੇ ਤਰ੍ਹਾਂ ਹੀ ਹਿੰਦੀ ਕਲਚਰ ਹੋ ਗਿਆ, ਹਿੰਦੀ ਦੇ ਮੈਂ ਬਹੁਤ ਕੰਮ ਕਰ ਰਿਹਾ, ਕਲਾਸੀਕਲ 'ਤੇ ਕੰਮ ਬਹੁਤ ਕਰ ਰਿਹਾ।
ਅੱਛਾ ਜੀ। ਜੀ।
ਮਹਿੰਦੀ ਹਸਨ ਗੁਲਾਮ ਅਲੀ ਹੋਵੇ ਜਾਂ ਪੰਡਿਤ ਜਸਰਾਜ ਜੀ ਹੋਵੇ, ਪੰਡਿਤ ਹਰੀ ਪ੍ਰਸਾਦ ਚੌਰਸੀਆ ਜੀ ਹੋ ਗਏ, ਆਪਣੇ ਕੀਰਤਨ ਦੇ ਰਿਕਾਰਡ ਹੋਏ, ਜਾਂ ਜਿਵੇਂ ਜਿੰਨੇ ਵੀ ਰਬਾਬੀ ਰਾਗੀ ਹੋਏ ਆ, ਜਿਵੇਂ ਆਪਣੇ ਭਾਈ ਫੈਜ਼ ਹੋਏ ਆ, ਭਾਈ ਖਾਲਸਾ ਜੀ, ਭਾਈ ਨਿਰਮਲ ਸਿੰਘ ਜੀ ਪਦਮ ਸ਼੍ਰੀ, ਉਹ ਤਾਂ ਆਪਣੇ ਘਰ ਵੀ ਆ ਗਏ ਭਦੌੜ।
ਬਹੁਤ ਅੱਛੇ ਜੀ। ਅੱਛਾ ਜੀ। ਅੱਛਾ ਜੀ। ਹਾਂ।
ਆਪਾਂ ਨੂੰ ਵੀ ਆਪਣੇ ਲਈ ਬਹੁਤ ਵੱਡੀ ਗੱਲ ਹੈ, ਬਹੁਤ ਵੱਡੇ ਰਬਾਬੀ ਆਪਣੇ ਕੀਰਤਨੀਏ 20ਵੀਂ ਸਦੀ ਦੇ ਭਾਈ ਨਿਰਮਲ ਸਿੰਘ ਖਾਲਸਾ ਜੀ, ਉਹ ਵੀ ਆਪਣੇ ਭਦੌੜ ਚਰਨ ਪਾ ਕੇ ਆਪਣੇ ਘਰ, ਆਪਣੇ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ।
ਅੱਛਾ ਜੀ। ਜੀ। ਬਿਲਕੁਲ ਜੀ।
ਸਦੀਕ ਸਾਹਿਬ ਤਾਂ ਬਹੁਤ ਵਾਰੀ ਆਏ ਆ, ਹੋਰ ਬੜੇ ਬੜੇ ਗਾਇਕਾਂ ਦਾ ਆਉਣਾ ਜਾਣਾ ਬਣਿਆ ਤਾਂ ਤੁਹਾਨੂੰ ਪਤਾ ਹੀ ਆ।
ਠੀਕ ਹੈ ਜੀ।
ਅਤੇ ਹਿੰਦੀ ਦੇ ਵੀ ਮੈਂ ਬਹੁਤ ਕੰਮ ਕਰ ਰਿਹਾ, ਹਰ ਕਲਚਰ 'ਤੇ ਕੰਮ ਕਰ ਰਿਹਾ ਜੀ।
ਅੱਛਾ, ਮਤਲਬ ਤੁਹਾਡੇ ਕੋਲੇ, ਅੱਛਾ ਅੱਛਾ ਜੀ, ਮਤਲਬ ਤੁਹਾਡੇ ਕੋਲੇ ਮਤਲਬ ਬੜੀ ਤਾਦਾਦ 'ਚ ਵਿੱਚ ਮਤਲਬ ਪਿਆ ਹੈ ਆਪਣਾ ਸੱਭਿਆਚਾਰ।
ਹਾਂ, ਬਸ ਕੋਸ਼ਿਸ਼ ਆਈ ਇਹ ਵੀ ਆਪਾਂ ਕਰੀਏ ਕੰਮ ਇਹ।
ਠੀਕ ਹੈ ਜੀ, ਫਿਰ ਸਾਨੂੰ ਕਿਤੇ ਸੇਵਾ ਦਾ ਮੌਕਾ ਦਿਓ, ਤੁਹਾਡੀ ਲਾਇਬ੍ਰੇਰੀ ਵੀ ਲੋਕਾਂ ਦੀ ਰੂਬਰੂ ਕਰਾਈਏ ਜੀ।
ਜੀ ਜੀ ਜੀ, ਜ਼ਰੂਰ ਜ਼ਰੂਰ ਜੀ, ਜੇ ਮਹਾਰਾਜ ਚਾਹੇ ਤਾਂ ਜ਼ਰੂਰ ਆਪਾਂ ਇਹਨਾਂ ਚਰਨਾਂ ਦੀ ਖਾਕ ਹਾਂ।
ਹਾਂਜੀ। ਬਹੁਤ ਬਹੁਤ ਧੰਨਵਾਦ ਬਿੰਦਰ। ਹਾਂਜੀ। ਹਾਂ। ਵਾਹ ਜੀ, ਵਾਹ ਜੀ, ਧੰਨਵਾਦ ਜੀ ਬਿੰਦਰ ਜੀ ਤੁਹਾਡਾ ਬਹੁਤ ਬਹੁਤ।
Thank you.
Kaira ਜੀ, ਤਪਿੰਦਰ ਜੀ ਔਰ ਬਾਬਾ ਜੀ, ਪਵਿੰਦਰ ਭਦੌੜ ਜੀ, thank you ਬਾਈ ਜੀ।
ਸਾਡੇ ਰੁਲ ਗਏ ਬਾਣਾ ਦੇ ਵਿੱਚ ਵੀਰੇ, ਸਾਡੇ ਰੁਲ ਗਏ ਬਾਣਾ ਦੇ ਵਿੱਚ ਵੀਰੇ, ਕੀ ਹੋ ਗਿਆ ਕਸੂਰ ਤਕਦੀਰੇ ਸਾਡਿਆਂ ਵੀਰ।
ਤੋਂ। ਉਹ ਪਿਛਲੇ ਜਨਮ ਦਾ ਬਦਲਾ ਲੈ ਲਿਆ ਐ ਸੋਹਣੀਆਂ ਤਸਵੀਰਾਂ ਤੋਂ। ਪਿਛਲੇ ਜਨਮ ਦਾ ਬਦਲਾ ਲੈ ਲਿਆ ਐ ਸੋਹਣੀਆਂ ਤਸਵੀਰਾਂ ਤੋਂ, ਇਹ ਸੋਹਣੀਆਂ ਤਸਵੀਰਾਂ ਤੋਂ। ਹੋ ਕਈ ਮਾਵਾਂ ਦੇ ਪੁੱਤ ਲਾਡਲੇ ਚਾਈਂ ਚੰਬੀ ਆਏ ਸੀ। ਕਈ ਮਾਵਾਂ ਦੇ ਪੁੱਤ ਲਾਡਲੇ ਚਾਈਂ ਚੰਬੀ ਆਏ ਸੀ। ਡਾਵਾਂ ਡੋਲ ਜਹਾਜ਼ ਹੋ ਗਿਆ, ਘੇਰੇ ਕਾਲ ਨੇ ਪਾਏ ਸੀ। ਹੈ ਡਾਵਾਂ ਡੋਲ ਜਹਾਜ਼ ਹੋ ਗਿਆ, ਘੇਰੇ ਕਾਲ ਨੇ ਪਾਏ ਸੀ। ਪੇਸ਼ ਕੋਈ ਨਾ ਚੱਲੀ ਬਚਣ ਦੀ, ਪੇਸ਼ ਕੋਈ ਨਾ ਚੱਲੀ ਬਚਣ ਦੀ, ਹਾਰ ਗਈਆਂ ਤਕਦੀਰਾਂ ਤੋਂ। ਉਹ ਪਿਛਲੇ ਜਨਮ ਦਾ ਬਦਲਾ ਲੈ ਲਿਆ ਐ ਸੋਹਣੀਆਂ ਤਸਵੀਰਾਂ ਤੋਂ, ਇਹ ਸੋਹਣੀਆਂ ਤਸਵੀਰਾਂ ਤੋਂ। ਉਹ ਕਈ ਭੈਣਾਂ ਦੇ ਵੀਰ ਪਿਆਰੇ, ਕਈ ਔਰਤਾਂ ਦੇ ਸਿਰ ਦੇ ਸਾਈਂ। ਕਈ ਭੈਣਾਂ ਦੇ ਵੀਰ ਪਿਆਰੇ, ਕਈ ਔਰਤਾਂ ਦੇ ਸਿਰ ਦੇ ਸਾਈਂ। ਡੀਕਰੀਆਂ ਹੱਥ ਧਰ ਮੱਥੇ ਤੇ ਡੇਰਾ ਲਾ ਬੈਠੇ ਨੇ ਰਾਈਂ। ਹਾਏ ਡੀਕਦੀਆਂ ਹੱਥ ਧਰ ਮੱਥੇ ਤੇ ਡੇਰਾ ਲਾ ਬੈਠੇ ਨੇ ਰਾਈਂ। ਚੁਗੇ ਚੱਲੇ ਨਾ ਜਾਂਦੇ, ਚੁਗੇ ਚੱਲੇ ਨਾ ਜਾਂਦੇ, ਇਹ ਬਦ ਹੋ ਗਏ ਪਾਟੀਆਂ ਲੀਰਾਂ ਤੋਂ। ਪਿਛਲੇ ਜਨਮ ਦਾ ਬਦਲਾ ਲੈ ਲਿਆ ਐ ਸੋਹਣੀਆਂ ਤਸਵੀਰਾਂ ਤੋਂ। ਪਿਛਲੇ ਜਨਮ ਦਾ ਬਦਲਾ ਲੈ ਲਿਆ ਐ ਸੋਹਣੀਆਂ ਤਸਵੀਰਾਂ ਤੋਂ, ਇਹ ਸੋਹਣੀਆਂ ਤਸਵੀਰਾਂ ਤੋਂ।
ਉਹ ਜਦ ਹੋਣੀ ਆ ਲੱਗੀ ਨੇੜੇ, ਰੋਕ ਕੋਈ ਨਾ ਸਕਦਾ ਏ। ਜਦ ਹੋਣੀ ਆ ਲੱਗੀ ਨੇੜੇ, ਰੋਕ ਕੋਈ ਨਾ ਸਕਦਾ ਏ। ਵੇਖ ਕੇ ਉਹਨਾਂ ਦਾ ਹਾਲ ਭਦੌੜ ਵਾਲੇ ਗੋਪੀ ਦਾ ਦਿਲ ਘਟਦਾ ਏ। ਹਾਏ, ਵੇਖ ਕੇ ਉਹਨਾਂ ਦਾ ਹਾਲ ਭਦੌੜ ਵਾਲੇ ਗੋਪੀ ਦਾ ਦਿਲ ਘਟਦਾ ਏ। ਨਾ ਵੱਧ ਸਕਦਾ ਨਾ ਘਟ ਸਕਦਾ, ਨਾ ਵੱਧ ਸਕਦਾ ਨਾ ਘਟ ਸਕਦਾ, ਲਿਖੀਆਂ ਲੇਖ ਲਕੀਰਾਂ ਤੋਂ। ਉਹ ਪਿਛਲੇ ਜਨਮ ਦਾ ਬਦਲਾ ਲੈ ਲਿਆ ਹੈ ਸੋਹਣੀਆਂ ਤਸਵੀਰਾਂ ਤੋਂ। ਪਿਛਲੇ ਜਨਮ ਦਾ ਬਦਲਾ ਲੈ ਲਿਆ ਹੈ ਸੋਹਣੀਆਂ ਤਸਵੀਰਾਂ ਤੋਂ, ਇਹ ਸੋਹਣੀਆਂ ਤਸਵੀਰਾਂ ਤੋਂ, ਇਹ ਸੋਹਣੀਆਂ ਤਸਵੀਰਾਂ ਤੋਂ।